ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਨਿਤ ਦਿਨ ਵੱਧਦੀਆਂ ਜਾ ਰਹੀਆਂ ਨੇ। ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ ਅੰਮ੍ਰਿਤਸਰ ਸਥਿਤ ਉਹਨਾਂ ਦੀ ਰਿਹਾਇਸ਼ ਤੋਂ। ਉਦੋਂ ਵੀ ਬੜਾ ਰੌਲਾ ਪਿਆ ਸੀ ਔਰ ਗ੍ਰਿਫਤਾਰ ਕਰਨ ਤੋਂ ਬਾਅਦ 7 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸੀ। ਕੱਲ੍ਹ ਪੁਲਿਸ ਰਿਮਾਂਡ ਖਤਮ ਹੋਣਾ ਬਿਕਰਮ ਮਜੀਠੀਆ ਦਾ, ਪਰ ਇਹਨਾਂ 7 ਦਿਨਾਂ ਦੌਰਾਨ ਵਿਜੀਲੈਂਸ ਨੇ ਇਸ ਮਾਮਲੇ ਵਿੱਚ ਵੱਡੀ ਹਲਚਲ ਮਚਾਈ ਰੱਖੀ। ਉਸੇ ਕੜੀ ਤਹਿਤ ਅੱਜ ਵਿਜੀਲੈਂਸ ਦੀ ਟੀਮ ਮੋਹਾਲੀ ਤੋਂ ਬਿਕਰਮ ਮਜੀਠੀਏ ਨੂੰ ਆਪਣੇ ਕਾਫਲੇ ਨਾਲ ਲੈ ਕੇ ਮਜੀਠਾ ਉਹਨਾਂ ਦੇ ਦਫ਼ਤਰ ਪੁੱਜੀ, ਪਰ ਇਸ ਦੌਰਾਨ ਵੱਡੇ ਪੱਧਰ ਤੇ ਹੰਗਾਮਾ ਹੋਇਆ। ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ, ਜਿਹੜੀ MLA ਹੈ, ਉਹਨੇ ਉੱਥੇ ਪ੍ਰੋਟੈਸਟ ਕੀਤਾ ਔਰ ਇਹ ਗੱਲ ਕਹੀ ਵੀ ਜਦੋਂ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਲੈ ਕੇ ਆਵੇਗੀ ਤੇ ਫਿਰ ਉੱਥੇ ਜਿਹੜੀ ਦਫ਼ਤਰ ਦੀ ਪੜਤਾਲ ਕਰਨੀ ਹੈ, ਤਲਾਸ਼ੀ ਲੈਣੀ, ਨਿਸ਼ਾਨਦੇਹੀ ਕਰਨੀ ਹੈ, ਉਸ ਮੌਕੇ ਸਾਨੂੰ ਉੱਥੇ ਮੌਕੇ ਤੇ ਮੌਜੂਦ ਕੀਤਾ ਜਾਵੇ। ਗਨੀਵ ਕੌਰ ਨੇ ਕਿਹਾ, ਮੇਰੇ ਸਮੇਤ ਸਾਡੇ ਵਕੀਲਾਂ ਨੂੰ ਮੌਕੇ ਤੇ ਰੱਖਿਆ ਜਾਵੇ ਤਾਂ ਜੋ ਵਿਜੀਲੈਂਸ ਕਿਸੇ ਤਰ੍ਹਾਂ ਦਾ ਮਾਮਲਾ ਪਲਾਂਟ ਨਾ ਕਰ ਸਕੇ, ਭਾਵੇਂ ਵੀ ਪਲਾਂਟ ਕਰਕੇ ਕੋਈ ਰਿਕਵਰੀ ਦਿਖਾਉਣ ਦਾ ਯਤਨ ਨਾ ਕਰੇ ਵਿਜੀਲੈਂਸ। ਕਾਫੀ ਹੰਗਾਮਾ ਹੁੰਦਾ ਰਿਹਾ ਔਰ ਗਨੀਵ ਕੌਰ ਵਾਰ-ਵਾਰ ਕਹਿੰਦੀ ਰਹੀ ਵੀ ਉਹਨਾਂ ਨੂੰ ਕੋਈ ਇਤਰਾਜ਼ ਨਹੀਂਗਾ, ਉਹ ਦਫ਼ਤਰ ਦੀ, ਸਾਡੇ ਘਰ ਦੀ ਵਾਰ-ਵਾਰ ਚੈਕਿੰਗ ਕਰਨ, ਤਲਾਸ਼ੀ ਲੈਣ, ਪਰ ਘੱਟੋ ਘੱਟ ਇਸ ਮੌਕੇ ਉਹਨਾਂ ਨੂੰ ਨਾਲ ਰੱਖਿਆ ਜਾਵੇ ਤਾਂ ਜੋ ਕਿਸੇ ਤਰ੍ਹਾਂ ਦੀ ਗੜਬੜ ਨਾ ਹੋ ਸਕੇ। ਪਰ ਵਿਜੀਲੈਂਸ ਦੀ ਟੀਮ ਉੱਥੇ ਆਈ, ਸਿੱਧੀ ਦਫ਼ਤਰ ਵੜੀ, ਪਰ ਗਨੀਵ ਕੌਰ ਜਾਂ ਉਹਨਾਂ ਦੇ ਕਿਸੇ ਮੈਂਬਰ ਨੂੰ ਨਾਲ ਲਿਜਾਣ ਦੀ ਇਜਾਜ਼ਤ ਨਹੀਂ ਦਿੱਤੀ, ਜਿਹਦੇ ਕਰਕੇ ਗਨੀਵ ਕੌਰ ਤੇ ਮਜੀਠੀਏ ਦੇ ਸਮਰਥਕ ਉੱਥੇ ਨਾਅਰੇਬਾਜ਼ੀ ਵੀ ਕਰਦੇ ਰਹੇ। ਇਸ ਮੌਕੇ ਗਨੀਵ ਕੌਰ ਨੇ ਉਲਟਾ ਮੀਡੀਆ ਨੂੰ ਸਵਾਲ ਕੀਤੇ ਵੀ ਤੁਸੀਂ ਇਹ ਦੱਸੋ ਵੀ FIR vigilance ਨੇ ਕਿਹੜੀ ਦਰਜ ਕੀਤੀ ਹੈ ਔਰ ਪੰਜਾਬ ਸਰਕਾਰ ਮਜੀਠੀਏ ਤੇ ਕੀ ਦੋਸ਼ ਲਾ ਰਹੀ ਹੈ। ਗਨੀਵ ਕੌਰ ਨੇ ਕਿਹਾ ਵੀ FIR ਤੇ ਦਰਜ ਕੀਤੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ, ਪਰ ਮਜੀਠੀਏ ਵਿਰੁੱਧ ਸਰਕਾਰ ਪ੍ਰਚਾਰ ਕਰ ਰਹੀ ਹੈ ਵੀ ਇਹ ਡਰੱਗ ਦਾ ਮਾਮਲਾ ਹੈ। ਉਹਦੇ ਤੋਂ ਸਾਫ਼ ਹੁੰਦਾ ਵੀ ਉਹਨਾਂ ਦੇ ਪਤੀ ਬਿਕਰਮ ਮਜੀਠੀਏ ਦੀ ਜ਼ਬਾਨ ਬੰਦ ਕਰਨ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਗਨੀਵ ਕੌਰ ਨੇ ਤਾਂ ਇੱਥੋਂ ਤੱਕ ਕਿਹਾ ਵੀ ਬਿਕਰਮ ਮਜੀਠੀਏ ਤੋਂ ਇਹਨਾਂ ਨੂੰ ਡਰ ਬਹੁਤ ਲੱਗਦਾ। ਸੋ ਕਾਫੀ ਰੱਸਾਕਸ਼ੀ ਦੌਰਾਨ ਵਿਜੀਲੈਂਸ ਦੀ ਟੀਮ ਨੇ ਆਪਣੇ ਢੰਗ ਨਾਲ ਦਫ਼ਤਰ ਦੀ ਤਲਾਸ਼ੀ ਲਈ ਜਾਂ ਜੋ ਨਿਸ਼ਾਨਦੇਹੀ ਕੀਤੀ ਤੇ ਸ਼ਾਮ ਨੂੰ ਮਜੀਠੀਏ ਨੂੰ ਵਾਪਸ ਲੈ ਕੇ ਮੋਹਾਲੀ ਵੱਲ ਚੱਲ ਪਈ। ਇਸੇ ਦੌਰਾਨ ਇੱਕ ਹੋਰ ਵੱਡੀ ਗੱਲ ਬਾਹਰ ਆ ਰਹੀ ਹੈ।
ਵੀ NCB, narcotic control bureau ਵੱਲੋਂ ਵੀ ਬਿਕਰਮ ਮਜੀਠੀਆ ਦੀ ਪੁੱਛ ਪੜਤਾਲ ਕੀਤੀ ਜਾ ਸਕਦੀ ਹੈ। ਇਹ ਚਰਚਾ ਚੱਲ ਰਹੀ ਹੈ ਵੀ NCB ਨੇ ਵਿਜੀਲੈਂਸ ਨੂੰ ਪੱਤਰ ਲਿਖ ਕੇ ਇਸ ਇਨਵੈਸਟੀਗੇਸ਼ਨ ਵਿੱਚ ਜੁਆਇਨ ਕਰਨ ਦੀ ਅਪਰੂਵਲ ਦੇਣ ਦੀ ਜਿਹੜੀ ਬੇਨਤੀ ਕੀਤੀ ਹੈ। ਹੁਣ NCB ਮਜੀਠੀਏ ਕੋਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਪੜਤਾਲ ਕਰੇਗੀ। ਇਹ ਬੜਾ ਚਰਚਾ ਦਾ ਵਿਸ਼ਾ ਬਣਿਆ ਪਿਆ, ਕਿਉਂਕਿ ਜਦੋਂ ਬਿਕਰਮ ਮਜੀਠੀਏ ਵਿਰੁੱਧ ਸਾਲ 2021 ਦੌਰਾਨ ਚਰਨਜੀਤ ਚੰਨੀ ਦੀ ਸਰਕਾਰ ਵੇਲੇ ਡਰੱਗ ਦਾ ਕੇਸ ਦਰਜ ਕੀਤਾ ਸੀ ਤੇ ਬਿਕਰਮ ਮਜੀਠੀਆ ਕਈ ਮਹੀਨੇ ਜੇਲ੍ਹ 'ਚ ਰਿਹਾ ਸੀ, ਪਰ ਉਸ ਵੇਲੇ NCB ਨੇ ਉਹ ਪੜਤਾਲ ਜੁਆਇਨ ਨਹੀਂ ਸੀ ਕੀਤੀ। ਔਰ ਕਹਿਣ ਵਾਲੇ ਤੇ ਇਹ ਕਹਿੰਦੇ ਨੇ ਵੀ ਇਹ ਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਮਾਮਲਾ, ਇਹਦੇ ਵਿੱਚ ਤੇ ਈਡੀ ਨੂੰ ਐਂਟਰੀ ਮਾਰਨੀ ਚਾਹੀਦੀ, ਪਰ ਈਡੀ ਨੇ ਹਾਲੇ ਇਹ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ। ਪਰ ਇਹ ਵੱਡੀ ਖਬਰ ਹੈ ਵੀ NCB ਵੀ ਜੇ ਇਨਵੈਸਟੀਗੇਸ਼ਨ ਜੁਆਇਨ ਕਰੇਗੀ ਤੇ ਫਿਰ ਇਹ ਮਾਮਲਾ ਮਜੀਠੀਏ ਲਈ ਹੋਰ ਟੇਢਾ ਹੋ ਸਕਦਾ ਹੈ। ਔਰ ਇਸ ਤੋਂ ਇਲਾਵਾ ਇੱਕ ਹੋਰ ਖਬਰ ਨਿਕਲੀ ਆ ਬਾਹਰ ਵੀ ਭਾਰਤੀ ਜਨਤਾ ਪਾਰਟੀ ਦੀ ਕੌਮੀ ਲੀਡਰਸ਼ਿਪ ਨੇ ਬੀਜੇਪੀ ਦੇ ਪੰਜਾਬ ਦੀ ਲੀਡਰਸ਼ਿਪ ਨੂੰ ਇਹ ਨਿਰਦੇਸ਼ ਦਿੱਤੇ ਨੇ ਵੀ ਸਿੱਧੇ ਰੂਪ ਵਿੱਚ ਮਜੀਠੀਏ ਦੇ ਮਾਮਲੇ 'ਚ ਉਹਦਾ ਸਮਰਥਨ ਨਾ ਕੀਤਾ ਜਾਵੇ, ਉਹਦੇ ਹੱਕ ਵਿੱਚ ਬਿਆਨ ਨਾ ਦਿੱਤੇ ਜਾਣ। ਇਹਦੇ ਵੀ ਕਈ ਤਰ੍ਹਾਂ ਦੇ ਅਰਥ ਕੱਢੇ ਜਾ ਰਹੇ ਨੇ ਸਿਆਸੀ ਹਲਕਿਆਂ ਵਿੱਚ। ਜਿੱਥੋਂ ਤੱਕ 2 ਜੁਲਾਈ ਨੂੰ ਰਿਮਾਂਡ ਖਤਮ ਹੋਣ ਦੀ ਗੱਲ ਹੈ, 2 ਜੁਲਾਈ ਨੂੰ ਵਿਜੀਲੈਂਸ ਮੁੜ ਬਿਕਰਮ ਮਜੀਠੀਆ ਨੂੰ ਅਦਾਲਤ 'ਚ ਪੇਸ਼ ਕਰੇਗੀ ਔਰ ਕਾਨੂੰਨੀ ਮਾਹਰ ਜਾਂ ਸਿਆਸੀ ਹਲਕਿਆਂ ਵਿੱਚ ਚਰਚਾ ਹੈ ਵੀ ਵਿਜੀਲੈਂਸ ਮੁੜ ਬਿਕਰਮ ਮਜੀਠੀਆ ਦਾ ਰਿਮਾਂਡ ਮੰਗ ਸਕਦੀ ਹੈ ਔਰ ਵੱਡੇ ਪੱਧਰ ਤੇ ਇਹਦੇ ਆਧਾਰ ਬਣਾਏ ਜਾ ਰਹੇ ਨੇ ਵੀ ਰਿਮਾਂਡ ਕਿਵੇਂ ਮੰਗਿਆ ਜਾਵੇ। ਇਹ ਵੀ ਸੂਤਰਾਂ ਤੋਂ ਜਾਣਕਾਰੀ ਮਿਲੀ ਸੀ ਵੀ ਵਿਜੀਲੈਂਸ ਕਹਿ ਰਹੀ ਹੈ ਵੀ ਬਿਕਰਮ ਮਜੀਠੀਆ ਜਿਹੜਾ ਉਹ ਸਹਿਯੋਗ ਨਹੀਂ ਕਰ ਰਿਹਾ, ਪੜਤਾਲ ਵਿੱਚ ਬਣਦੀ ਜਾਣਕਾਰੀ ਨਹੀਂ ਦੇ ਰਿਹਾ। ਖਾਸ ਕਰਕੇ ਜਦੋਂ ਬਿਕਰਮ ਮਜੀਠੀਆ ਨੂੰ ਕੱਲ੍ਹ ਸ਼ਿਮਲੇ ਮਸ਼ੋਬਰਾ ਲੈ ਕੇ ਗਏ ਸੀ ਤੇ ਉੱਥੋਂ ਇਹ ਜਾਣਕਾਰੀ ਮਿਲੀ ਆ ਵੀ ਵਿਜੀਲੈਂਸ ਦੀ ਟੀਮ ਇਹ ਕਹਿ ਰਹੀ ਹੈ ਵੀ ਉੱਥੇ ਮਜੀਠੀਏ ਨੇ ਉਹਨਾਂ ਦੀਆਂ ਗੱਲਾਂ ਬਾਤਾਂ ਦਾ, ਉਹਨਾਂ ਦੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ, ਸਹਿਯੋਗ ਨਹੀਂ ਦਿੱਤਾ। ਸੋ ਜਿਹੜੀਆਂ ਇਹ ਸਾਰੀਆਂ ਗੱਲਾਂ ਨੇ ਉਹਦੇ ਤੋਂ ਲੱਗਦਾ ਵੀ ਸ਼ਾਇਦ ਵਿਜੀਲੈਂਸ ਜਿਹੜੀ ਹੈ ਉਹ ਹਰ ਹੀਲੇ ਬਿਕਰਮ ਮਜੀਠੀਆ ਦਾ ਹੋਰ ਰਿਮਾਂਡ ਹਾਸਲ ਕਰਨ ਦਾ ਯਤਨ ਕਰੇਗੀ, ਕਿਉਂਕਿ ਇੱਕ ਚਰਚਾ ਸੀ ਵੀ ਵਿਜੀਲੈਂਸ ਇਸ ਮਾਮਲੇ ਵਿੱਚ ਡਰੱਗ ਮਾਮਲੇ ਦੇ ਮੁੱਖ ਸਰਗਨੇ ਕਹੇ ਜਾਂਦੇ ਬਰਖਾਸਤ ਡੀਐਸਪੀ ਜਗਦੀਸ਼ ਭੋਲੇ ਨੂੰ ਵੀ ਇਨਵੈਸਟੀਗੇਸ਼ਨ ਜੁਆਇਨ ਕਰਾ ਰਹੀ ਹੈ, ਉਹਦੀ ਵੀ ਪੁੱਛ ਪੜਤਾਲ ਕਰ ਰਹੀ ਹੈ ਔਰ ਉਹਦੇ ਵੀ ਬਿਆਨ ਕਲਮਬੰਦ ਕੀਤੇ ਜਾਣਗੇ, ਕਿਉਂਕਿ ਇੱਕ ਵਾਰੀ ਉਹਨੇ ਵੀ ਦੋਸ਼ ਲਾਇਆ ਸੀ ਚੱਲਦਿਆਂ ਚੱਲਦਿਆਂ ਵੀ ਬਿਕਰਮ ਵੀ ਇਸ ਮਾਮਲੇ 'ਚ ਸ਼ਾਮਲ ਹੈ। ਸੋ ਉਹ ਵੀ ਇੱਕ ਆਧਾਰ ਹੋ ਸਕਦਾ ਜਿਹੜਾ ਰਿਮਾਂਡ ਹੋਰ ਵਧਾਉਣ ਦਾ। ਇਹ ਕਿਹਾ ਜਾ ਸਕਦਾ ਵੀ ਇੱਕ ਵੱਡੀ ਕੜੀ ਭੋਲਾ, ਉਹਨੂੰ ਵੀ ਇਨਵੈਸਟੀਗੇਸ਼ਨ ਜੁਆਇਨ ਕਰਵਾਉਣੀ ਹੈ। ਉਂਝ ਇਸ ਮਾਮਲੇ ਵਿੱਚ 7 ਦਿਨਾਂ 'ਚ ਵਿਜੀਲੈਂਸ ਨੇ ਕਮਾਲਾਂ ਕਰਤੀਆਂ, ਕਈ ਵੱਡੇ ਚਿਹਰੇ, ਵੱਡੇ ਨਾਂ ਜਿਹੜੇ ਨੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾਂ ਉਹਨਾਂ ਨਾਲ ਇਸ ਮਾਮਲੇ ਵਿੱਚ ਗੱਲਬਾਤ ਕੀਤੀ, ਉਹਨਾਂ ਦਾ ਸਹਿਯੋਗ ਲਿਆ। ਖਾਸ ਕਰਕੇ ਪੰਜਾਬ ਦੇ ਐਕਸ ਡੀਜੀਪੀ ਸਿਧਾਰਥ ਚੱਟੋਪਾਧਿਆ ਨਾਲ ਵੀ ਵਿਜੀਲੈਂਸ ਦੀ ਲੀਡਰਸ਼ਿਪ ਜਿਹੜੀ ਅਫਸਰਸ਼ਾਹੀ ਹੈ ਮੌਜੂਦਾ, ਉਹਨੇ ਗੱਲਬਾਤ ਕੀਤੀ ਔਰ ਇਸ ਮਾਮਲੇ ਵਿੱਚ ਚੱਟੋਪਾਧਿਆ ਸਾਹਿਬ ਨੇ ਸਾਡੇ ਨਾਲ ਇੰਟਰਵਿਊ ਕਰਦੇ ਇਹ ਗੱਲ ਕਹੀ ਸੀ ਵੀ ਉਹਨਾਂ ਨੇ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਵਿਜੀਲੈਂਸ ਨੂੰ ਔਰ ਜੋ ਉਹਨਾਂ ਕੋਲ ਜਾਣਕਾਰੀ ਆ ਉਹ ਪੂਰੀ ਵਿਜੀਲੈਂਸ ਨਾਲ ਸ਼ੇਅਰ ਕੀਤੀ ਜਾਊਗੀ। ਇਸੇ ਤਰ੍ਹਾਂ ਈਡੀ ਦੇ ਸਾਬਕਾ ਅਧਿਕਾਰੀ ਨਿਰੰਜਨ ਸਿੰਘ ਵੀ ਵਿਜੀਲੈਂਸ ਦੀ ਟੀਮ ਨੂੰ ਮਿਲੇ ਨੇ। ਉਹਨਾਂ ਨੇ ਵੀ ਜਿਹੜੀ ਉਹਨਾਂ ਨੇ ਆਪਣੇ ਬਤੌਰ ਈਡੀ ਦੇ ਅਫਸਰ ਪੜਤਾਲ ਕੀਤੀ ਸੀ, ਉਹ ਪੜਤਾਲ ਵਿਜੀਲੈਂਸ ਦੇ ਅਧਿਕਾਰੀਆਂ ਨਾਲ ਸ਼ੇਅਰ ਕੀਤੀ ਹੈ। ਔਰ ਇਸ ਤੋਂ ਵੀ ਵੱਡੀ ਗੱਲ, ਇਸ ਰਿਮਾਂਡ ਦੌਰਾਨ ਵਿਜੀਲੈਂਸ ਨੇ ਖਾਸਮ ਖਾਸ ਰਹੇ ਮਜੀਠੀਏ ਦੇ ਦੋ ਸਾਥੀ ਤਲਬੀਰ ਗਿੱਲ ਤੇ ਬੋਣੀ ਅਜਨਾਲਾ ਦੇ ਬਿਆਨ ਵੀ ਕਲਮਬੱਧ ਕੀਤੇ ਨੇ। ਕਹਿਣ ਵਾਲੇ ਕਹਿੰਦੇ ਨੇ ਵੀ ਉਹਨਾਂ ਦੇ ਬਿਆਨ ਬੜੀ ਅਹਿਮੀਅਤ ਰੱਖਦੇ ਨੇ ਇਸ ਮਾਮਲੇ ਨਾਲ। ਇਸੇ ਤਰ੍ਹਾਂ ਵਿਜੀਲੈਂਸ ਨੇ ਹੋਰ ਅੱਗੇ ਵਧਦਿਆਂ ਡਰੱਗ ਮਾਮਲੇ ਵਿੱਚ ਪਹਿਲਾਂ ਫੜੇ ਜਗਜੀਤ ਸਿੰਘ ਚਾਹਲ ਤੇ ਬਿੱਟੂ ਔਲਖ ਨੂੰ ਵੀ ਬੁਲਾ ਕੇ ਪੁੱਛ ਪੜਤਾਲ ਕੀਤੀ ਹੈ ਔਰ ਉਹਨਾਂ ਦੇ ਬਿਆਨ ਵੀ ਕਲਮਬੰਦ ਕੀਤੇ ਨੇ। ਸੋ ਇਹ ਸਾਰੀ ਗੱਲ ਤੋਂ ਲੱਗਦਾ ਵੀ ਵਿਜੀਲੈਂਸ ਬਿਕਰਮ ਮਜੀਠੀਏ ਦਾ 2 ਜੁਲਾਈ ਨੂੰ ਅਦਾਲਤ ਵਿੱਚੋਂ ਹੋਰ ਰਿਮਾਂਡ ਮੰਗਣ ਲਈ ਹਰੇਕ ਯਤਨ ਕਰੇਗੀ। ਇਸੇ ਦੌਰਾਨ ਇੱਕ ਹੋਰ ਵੱਡੀ ਗੱਲ ਜਿਹੜੀ ਵਾਪਰੀ ਇਹ ਵੀ ਅੱਜ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਹੰਗਾਮੀ ਹਾਲਤ ਵਿੱਚ ਅੱਜ 4 ਵਜੇ ਇੱਕ ਪ੍ਰੈਸ ਕਾਨਫਰੰਸ ਕੀਤੀ। ਜਦੋਂ ਪ੍ਰੈਸ ਕਾਨਫਰੰਸ ਦਾ ਮੀਡੀਆ ਕੋਲ ਸੱਦਾ ਗਿਆ ਤੇ ਉਹਦੇ ਤੋਂ ਇੰਜ ਲੱਗ ਲਿਆ ਸੀ ਵੀ ਸੁਖਬੀਰ ਬਾਦਲ ਬਿਕਰਮ ਮਜੀਠੀਏ ਬਾਰੇ ਕੋਈ ਵੱਡੀ ਗੱਲ ਕਰਨਗੇ।
ਕਿਉਂਕਿ ਉਸੇ ਸਮੇਂ ਬਿਕਰਮ ਮਜੀਠੀਆ ਨੂੰ ਮਜੀਠੇ ਲਿਜਾਇਆ ਜਾ ਰਿਹਾ ਸੀ ਔਰ ਬਿਕਰਮ ਮਜੀਠੀਆ ਦੀ ਪਤਨੀ ਗਨੀਵ ਕੌਰ ਉੱਥੇ ਪੁਲਿਸ ਅਧਿਕਾਰੀਆਂ ਨਾਲ ਬਹਿਸ ਕਰ ਰਹੀ ਸੀ। ਪਰ ਸੁਖਬੀਰ ਬਾਦਲ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਬਿਕਰਮ ਮਜੀਠੀਆ ਦਾ ਭੋਰਾ ਭਰ ਵੀ ਜ਼ਿਕਰ ਨਹੀਂ ਕੀਤਾ। ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜੀ ਕੀਤੀ, ਉਹ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਵਿਰੁੱਧ ਕੀਤੀ ਔਰ ਉਹਨਾਂ ਨੇ ਦੋਸ਼ ਲਾਇਆ ਵੀ ਇਸ ਸਕੀਮ ਤਹਿਤ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਜਿਹੜੀ 40,000 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਉਹ ਇੱਕ ਵੱਡਾ ਘਪਲਾ, ਇੱਕ ਸਾਜ਼ਿਸ਼ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਮਾਮਲੇ ਵਿੱਚ ਵੱਡੇ ਹੱਥ ਰੰਗਣ ਦਾ ਯਤਨ ਗੱਲ ਕਰ ਰਹੀ ਹੈ। ਉਹਨਾਂ ਨੇ ਤਾਂ ਕਿਹਾ ਵੀ ਇਹ ਲੈਂਡ ਪੂਲਿੰਗ ਸਕੀਮ ਨਹੀਂ, ਇਹ ਲੈਂਡ ਗ੍ਰੈਬਿੰਗ ਸਕੀਮ ਹੈ। ਉਹਨਾਂ ਨੇ ਗੰਭੀਰ ਦੋਸ਼ ਲਾਏ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਇਸ ਮਾਮਲੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਆ ਮੁੱਖ ਸਕੱਤਰ ਦੀ ਅਗਵਾਈ ਹੇਠ, ਉਹਦੇ ਵਿੱਚ ਚਾਰ ਮੈਂਬਰ ਜਿਹੜੇ ਉਹ ਗੈਰ ਪੰਜਾਬੀ ਨੇ, ਉਹ ਦਿੱਲੀ ਦੇ ਨੇ। ਇਦਾਂ ਦੇ ਬੜੇ ਗੰਭੀਰ ਦੋਸ਼ ਲਾਏ ਤੇ ਉਹਨਾਂ ਨੇ ਐਲਾਨ ਕੀਤਾ ਵੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ 15 ਜੁਲਾਈ ਤੋਂ ਲੁਧਿਆਣੇ ਤੋਂ ਜਿਹੜਾ ਆ ਆਪਣਾ ਮੋਰਚਾ ਸ਼ੁਰੂ ਕਰੂਗਾ ਤੇ ਇਸ ਸਕੀਮ ਨੂੰ ਕਿਸੇ ਵੀ ਹਾਲਤ ਵਿੱਚ ਪੰਜਾਬ 'ਚ ਲਾਗੂ ਨਹੀਂ ਕਰਨ ਦਿੱਤਾ ਜਾਊਗਾ। ਦੂਸਰੇ ਪਾਸੇ ਪੰਜਾਬ ਸਰਕਾਰ ਨੇ ਸੁਖਬੀਰ ਬਾਦਲ ਵੱਲੋਂ ਲਾਏ ਦੋਸ਼ਾਂ ਨੂੰ ਝੁਠਲਾਉਂਦਿਆਂ ਕਿਹਾ ਵੀ ਲੈਂਡ ਪੂਲਿੰਗ ਸਕੀਮ ਜਿਹੜੀ ਹੈ, ਇਹ ਆਪਣੇ ਆਪ 'ਚ ਹੀ ਪੰਜਾਬ ਦੇ ਵਿਕਾਸ ਲਈ ਇੱਕ ਵੱਡੀ ਪਾਲਿਸੀ ਹੈ, ਵੱਡੀ ਨੀਤੀ ਹੈ ਔਰ ਇਹਦੇ ਨਾਲ ਪੰਜਾਬ ਦਾ ਵੱਡੇ ਪੱਧਰ ਤੇ ਵਿਕਾਸ ਕੀਤਾ ਜਾਵੇ। ਇਸੇ ਦੌਰਾਨ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਪ੍ਰੈਸ ਕਾਨਫਰੰਸ ਕਰਕੇ ਮਜੀਠੀਏ ਦੇ ਮਾਮਲੇ ਵਿੱਚ ਭਾਰਤੀ ਜਨਤਾ ਪਾਰਟੀ ਉੱਪਰ ਗੰਭੀਰ ਦੋਸ਼ ਲਾਏ ਨੇ। ਉਹਨਾਂ ਦੱਸਿਆ ਵੀ ਅੱਜ ਪੰਜਾਬ ਪੁਲਿਸ ਦੀ ਟੀਮ ਬਿਕਰਮ ਮਜੀਠੀਆ ਦੀ ਪ੍ਰਾਪਰਟੀ ਦੀ ਜਾਂਚ ਕਰਨ ਦਿੱਲੀ ਗਈ ਸੀ, ਪਰ ਭਾਜਪਾ ਦੀ ਅਗਵਾਈ ਹੇਠ ਚੱਲਦੀ ਦਿੱਲੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਪੜਤਾਲ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਔਰ ਉਹਨਾਂ ਨੇ ਇੱਥੋਂ ਤੱਕ ਦੋਸ਼ ਲਾਇਆ ਵੀ ਬਿਕਰਮ ਮਜੀਠੀਆ ਤੇ ਭਾਰਤੀ ਜਨਤਾ ਪਾਰਟੀ ਵਿਚਕਾਰ ਸਮਝੌਤਾ ਹੋ ਗਿਆ। ਭਾਜਪਾ ਨੇ ਇਸ ਸ਼ਰਤ ਤੇ ਬਿਕਰਮ ਮਜੀਠੀਆ ਨੂੰ ਬਚਾਉਣ ਦਾ ਜਿਹੜਾ ਆ ਵਾਅਦਾ ਕੀਤਾ ਵੀ ਬਿਕਰਮ ਮਜੀਠੀਆ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਵੇਗਾ ਔਰ ਨਾਲ ਇਹ ਵੀ ਸ਼ਰਤ ਲਾਈ ਹੈ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਆਪਣੀਆਂ ਸ਼ਰਤਾਂ ਤੇ ਗੱਠਜੋੜ ਕਰੇਗੀ। ਔਰ ਉਹਨਾਂ ਨਾਲ ਦੀ ਨਾਲ ਚਰਨਜੀਤ ਚੰਨੀ, ਪ੍ਰਤਾਪ ਸਿੰਘ ਬਾਜਵਾ ਤੇ ਰਵਨੀਤ ਬਿੱਟੂ ਉੱਪਰ ਵੀ ਹਮਲੇ ਕਰਦਿਆਂ ਕਿਹਾ ਵੀ ਇਹ ਦੋਗਲੀ ਨੀਤੀ ਅਪਣਾ ਰਹੇ ਨੇ ਮਜੀਠੀਆ ਦੇ ਮਾਮਲੇ ਵਿੱਚ। ਕਿਸੇ ਵੇਲੇ ਮਜੀਠੀਆ ਨੂੰ ਜੇਲ੍ਹ ਵਿੱਚ ਧੱਕਣ ਦੀ ਗੱਲ ਕਰਦੇ ਸੀ ਔਰ ਅੱਜ ਬਿਕਰਮ ਮਜੀਠੀਆ ਦੇ ਹੱਕ ਵਿੱਚ ਬੋਲ ਰਹੇ ਨੇ, ਇਸ ਲਈ ਇਹਨਾਂ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨਾ ਚਾਹੀਦਾ।